ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਚਾਰੇ ਵਹਿੜਾਂ ਗਰਮੀ ਰਹਿਤ, ਦੋ ਵੱਡੇ ਕੱਦ ਵਾਲੀਆਂ ਜਰਸੀਆਂ ਤੇ ਦੋ ਪਰਲੇ ਪਾਸੇ ਹੋਰ ਵਹਿੜਾਂ ਖੜੀਆਂ ਕ੍ਰੋਸ ਅੰਗ ਦੀਆਂ, ਚੰਗੇ ਦੁੱਧ ਵਾਲੀਆਂ। ਇੱਕ ਡੱਬੀ ਵੱਛੀ ਆ ਬਹੁਤ ਚੰਗੀ। ਇਹ ਚਾਰ ਨਗ ਸੇਲ ਹੈ, ਵਿਕਾਊ ਹੈ। ਡੱਬੀ ਵਹਿੜਾਂ ਜਿੱਡਾ ਹੀ ਜਰਸੀਆਂ ਦਾ ਕੱਦ ਹੈ, ਪੰਜਾਬ ਵਾਲੀਆਂ ਜਰਸੀਆਂ ਪੂਰੇ ਵੱਡੇ ਕੱਦ ਵਾਲੀਆਂ, ਚੰਗੇ ਦੁੱਧ ਵਾਲੀਆਂ। ਤੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਦੱਸ ਦਿਓ।
6284410416, 6284410416 ਜੀ।
ਚਾਰ ਪਸ਼ੂ ਲਾਲੇ,
ਹਾਂ, ਚਾਰ ਬਾਈ ਸੀ ਤਾਂ ਪੰਜ, ਇਹਦਾ ਸੌਦਾ ਹੋ ਗਿਆ ਜੀ ਬੰਦੇ ਨਾ।
ਠੀਕ ਹੈ।
ਹਾਂ, ਇਹ ਲੈ ਕੇ ਜਾਣੀ ਆ।
ਇੱਕ ਨੰਬਰ ਜਰਸੀ ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂੰਦੀ ਆ ਬਾਈ, ਪਿੰਡੋਂ ਹੀ ਲਈ ਆ ਇਹ ਤੇ ਆਪਣੀ ਉਹ ਕਾਲੀ ਵੈੜ, ਦੋਨੇ ਇੱਕੇ ਘਰੋਂ ਹੀ ਲਈਆਂ ਵਾ।
ਠੀਕ ਹੈ,
ਦੂਜੇ ਸੂਏ ਸੂੰਦੀ ਆ, 13-14 ਕਿਲੋ ਦੁੱਧ ਦਿੱਤਾ ਵਾ ਇਹਦਾ ਪਲੂਣ ਦਾ।
ਠੀਕ ਹੈ।
ਹਾਂ, ਦਿਨ ਲੈ ਜੂ 5-4 ਹਜੇ।
ਦਿਨ ਕਿੰਨੇ ਕੁ ਲੈ ਜੂ? ਜਾਇਜ਼ ਜਿਹਾ ਮੁੱਲ।
ਯਾਰ ਮੁੱਲ ਕਰਾਉਣ ਨੂੰ 55 ਕਰਾ ਲਾ, ਦੋ ਘੱਟ 50 ਦੀ ਦੇ ਦਾਂਗੇ, ਮਾਣ ਤਾਣ ਕਰ ਦਾਂਗੇ ਉਹ ਚੋਂ ਵੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ 13-14 ਕਿਲੋ ਦਾ ਆਪਾਂ ਦੇ ਵੀ ਦੇਊਗੇ ਨਾ ਗਾਂ ਸੇਵਾ।
ਆ ਪਿਛਲੇ ਸੂਏ ਦਾ ਹੀ ਮੰਨ ਲਗੇ।
ਹਾਂ ਹਾਂ, ਇੰਨਾ ਕਾ ਤੇ ਥਣ ਲੇਵੇ ਵਾਲੀ ਵਹਿੜ ਆ, ਕੋਈ ਐ ਨਹੀਂ ਗਿਆ ਲਾਤਾਂ ਛੱਡਣ ਵਾਲਾ ਕੰਮ ਹੈ ਨਹੀਂ ਗਾ, ਠੰਡੀ ਆ।
ਸਹੀ ਆ, ਕੱਢੀਏ ਬਾਹਰ ਨੂੰ। ਦੋਸਤੋ, ਇੱਕ ਨੰਬਰ ਤੇ ਪਰਲੀ ਕਾਲੀ ਵੈੜ ਵੀਰ ਦੱਸਦਾ ਕਿ ਆਪਦੇ ਪਿੰਡੋਂ ਹੀ ਲਈ ਹੈ।
ਉਹ ਬੰਦੇ ਚਲੇ ਗਏ ਸੀ ਆਪਣੇ ਆਹ ਗਲੀ ਵਾਲਾ ਮੋੜ ਆ ਜਿੱਥੇ, ਤੇ ਉਹਨਾਂ ਤੋਂ ਹੀ ਲਈਆਂ ਜੋੜਾ ਜੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਬੰਦੇ ਬਾਹਰ ਚਲੇ ਗਏ, ਆ ਗਵਾਂਢ ਚੋਂ ਲਈਆਂ, ਆ ਗਲੀ ਤੇ ਮੋੜ ਹੈ ਤੇ ਮੋੜ ਤੇ ਹੀ ਬਾਈ ਕਹਿੰਦਾ ਉਹਨਾਂ ਦਾ ਘਰ ਸੀਗਾ। ਉਹ ਬਾਹਰ ਉੱਠ ਕੇ ਦੋ ਹੀ ਵਹਿੜਾਂ ਸੀ, ਦੋਵੇਂ ਬਾਈ ਕਹਿੰਦਾ ਆਪਾਂ ਲੈ ਲਈਆਂ। 13-14 ਕਿਲੋ ਦੁੱਧ ਦਿੱਤਾ ਪਹਿਲਾਂ ਨੇ ਜਰਸੀ ਨੇ, 13-14 ਮੰਨ ਕੇ ਬਾਈ ਕਹਿੰਦਾ ਤੁਸੀਂ ਲੈ ਲਓ।
ਯਾਰ ਹੁਣ ਉਹਨਾਂ ਕੁ ਮੰਨ ਕੇ ਹੁਣ ਲੈ ਲੈ ਗਾਂ ਦੇ ਤਾਂ ਵੱਧ ਦੇਊਗੀ, ਊਂ ਠੰਡੀ ਆ, ਕੋਈ ਵਾਸਤਾ ਨਹੀਂ ਲੈ।
ਸੀਲ ਸਾਊ ਫੁੱਲ ਹੈ, ਹਵਾਨਾ ਸੋਹਣਾ ਵੱਡਾ ਹੋ ਸਕਦਾ ਤੁਹਾਡੇ ਘਰੇ 15 ਚ ਵਾਜੇ, 16 ਚ ਵਾਜੇ, ਪਰ ਬਾਈ ਕਹਿੰਦਾ 13-14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਉਹਨਾਂ ਮੰਨ ਕੇ ਹੀ ਅਗਲਾ ਲੈ ਲੇ, ਦੁੱਧ ਵੱਧ ਚਵਾਊਗੀ। 55,000 ਦੀ ਦੇ ਦੇਣੀ, ਐਚ ਐਫ ਵਹਿੜਾਂ ਵਰਗਾ ਹਵਾਨਾ, ਦੋ ਘੱਟ 50,000 ਦੀ।
ਦੋ ਘੱਟ 50। ਹਾਂ, ਮੁੱਲ 55 ਕਰਾ ਲਓ ਭਲਾ, ਦੋ ਘੱਟ।
ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ 55,000 ਕਰਾ ਲਓ, 48,000 ਦੀ ਦੇ ਦੇਣੀ ਹੈ, ਦੋ ਘੱਟ 50,000 ਦੀ। ਮੁੱਲ 55,000 ਹੀ ਹੈ, ਦੇ ਦਿਆਂਗੇ ਬਾਈ ਕਹਿੰਦਾ 48,000 ਦੀ। ਐਚ ਐਫ ਵਹਿੜਾਂ ਨਾਲੋਂ ਵੱਡਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ, ਸੀਲ ਸਾਊ ਫੁੱਲ ਹੈ।
ਠੰਡੀ ਠੁੰਡੀ ਬਹੁਤ ਆ, ਕੋਈ ਵਾਸਤਾ ਨਹੀਂ ਗਾ ਜਿਵੇਂ ਮਰਜ਼ੀ।
ਬਾਕੀ ਹਜੇ ਦਿਨ 5-4 ਦਿਨ ਲੈ ਜਾਣੇ, ਸਾਈਡਾਂ ਵਾਲੀ ਵਾਲ ਢਿੱਲ ਬਾਕੀ ਹੈ ਸਾਰੀ, ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ। ਥਣ ਪੂਰੇ ਚੰਗੇ, ਰੁਗ ਰੁਗ ਦੇ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ।
ਸੀਲ ਸਾਊ ਫੁੱਲ ਆ, ਬਾਈ ਕਹਿੰਦਾ ਭਾਵੇਂ ਜਵਾਕ ਚੋਈ ਜਾਣ, ਇੰਨੀ ਸੀਲ ਸਾਊ ਆ। ਹਵਾਨਾ ਸਾਰਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਮੱਝ ਵਰਗਾ ਦੁੱਧ ਹੋਊ, ਜਮਾ ਚਿੱਟਾ, 15 ਕਿਲੋ ਖੁੱਲਾ ਦੁੱਧ ਪਿਆ ਜੂ। 48,000 ਦੀ ਦੇ ਦੇਣੀ ਆ, ਵਿੱਚੋਂ ਕੋਈ ਮਾਣ ਹੋ ਜੂ। ਇਹੀ ਵੱਛੀ ਹੋਰ ਕਿਸੇ ਦੇ ਘਰੇ ਖੜੀ ਹੁੰਦੀ 55-57 ਹਜ਼ਾਰ ਦੀ ਦੇਣੀ ਸੀ ਅਗਲੇ ਨੇ। 2 ਨੰਬਰ ਦਾ ਕਹਿੰਦਾ ਮੈਂ ਸੂਆ ਲਾ ਲੈ।
ਇਹ ਵੀ ਦੂਜੀ ਸੂੰਦੀ ਆ ਬਾਈ।
ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਲੈ ਜੂ 10 ਤੋਂ 12 ਹਜੇ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਯਾਰ 14 ਕਿਲੋ ਦੱਸ ਦੇ ਪਲੂਣ ਦਾ।
ਠੀਕ ਹੈ।
ਤੇ ਗਾਂ ਬਾਕੀ ਹੁਣ ਦੂਜੇ ਸੂਏ ਵੇਖੋ ਕਿੰਨਾ ਕੱਢਦੀ ਆ, ਹਜੇ ਕੱਚੀ ਆ ਜ਼ਰੂਰ 10 ਦਿਨ ਦੀ।
ਸਹੀ ਹੈ।
ਮੂੰਹ ਮੱਥਾ ਚੰਗਾ, ਊਂ ਚਾਰੂ ਚੂਰੂ ਬਥੇਰੀ ਆ।
ਇਹਦਾ ਜਾਇਜ਼ ਜਿਹਾ ਮੁੱਲ?
ਇਹ ਯਾਰ ਹੁਣ ਕੱਚੀ ਬਿੱਲੀ ਆ, 52,000 ਦੀ ਆ, ਤੈਨੂੰ ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਹੈ। 10 ਦਿਨਾਂ ਦੀ ਕੱਚੀ ਆ, 14 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ।
ਠੰਡੀ ਠੁੰਡੀ ਬਹੁਤ ਆ, ਕੋਈ ਐ ਨਹੀਂ ਜਿਵੇਂ ਮਰਜ਼ੀ ਬੈਠੀ ਜਾ ਕੋਈ।
ਸੀਲ ਸਾਊ ਬਹੁਤ ਆ, ਬਾਈ ਕਹਿੰਦਾ ਜਿਵੇਂ ਮਰਜ਼ੀ ਅਗਲਾ ਬੈਠੀ ਜਾਵੇ। ਇੱਕ ਗੱਲੋਂ ਬਾਈ ਲਾਲੇ ਦੀ ਸਿਫਤ ਹੈ, ਜਿੰਨਾ ਦੁੱਧ ਪਿਛਲੇ ਸੂਏ ਦਿੱਤਾ ਹੁੰਦਾ ਓਨਾ ਦੁੱਧ ਕਹਿ ਕੇ ਬਾਈ ਵੇਚਦਾ। ਅੱਗੇ 2 ਕਿਲੋ ਵੱਧ ਚਵਾ ਜੇ, ਭਾਵੇਂ 4 ਕਿਲੋ ਵੱਧ ਚਵਾ ਜੇ, ਉਹ ਅਗਲੇ ਦੀ ਸੇਵਾ ਹੈ। ਵੱਡੇ ਕੱਦ ਵਾਲੀ ਜਰਸੀ ਪੰਜਾਬ ਵਾਲੀ,
ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਕੋਈ ਐ ਨਹੀਂਗਾ।
ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, 10 ਦਿਨਾਂ ਦੀ ਕੱਚੀ ਹੈ। ਅੱਜ ਦਾ ਮੁੱਲ ਕਿੰਨਾ?
52,000 ਦੇ ਦੇ ਕੋਈ ਚ ਮਾਣ ਤਾਣ ਕਰ ਦਿਆਂਗੇ।
52,000 ਚੋਂ ਮਾਣ ਵੀਰ ਕਹਿੰਦਾ ਕਰ ਦੂੰ। ਕੱਚੀ ਦਾ ਮੁੱਲ ਹੈ ਅੱਜ 52,000। 10 ਦਿਨਾਂ ਨੂੰ ਤਿਆਰ ਹੋਈ ਬਾਈ ਕਹਿੰਦਾ ਉਦੋਂ ਤਾਂ 65,000 ਦੀ ਦੇਵਾਂਗੇ, ਅੱਜ ਦਾ ਮੁੱਲ ਹੈ 52,000। ਲੇਵਾ ਵੱਛੀ ਲਾਊ ਬਹੁਤ, ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ।
ਥਣ ਥੂਣ ਦਾ ਐ ਨਹੀਂ ਕੋਈ ਪੱਧਰੀ ਪਈ ਆ, ਜਮਾਂ ਸਾਫ ਬਹੁਤ ਆ ਜਮਾਂ।
ਹਾਂ, ਰੂੰ ਵਰਗਾ ਹਵਾਨਾ, ਕੋਈ ਸਾਈਡ ਨਹੀਂ, ਕੋਈ ਭੱਲ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਦੁੱਧ 16-17 ਕਿਲੋ ਪਿਆਜੂ। ਅੱਜ ਦਾ ਮੁੱਲ ਹੈ 52,000। ਫੁੱਲ ਜਾਤ ਬਰੀਡ ਪੰਜਾਬ ਵਾਲੀਆਂ ਦੋ ਵੱਡੇ ਕੱਦ ਵਾਲੀਆਂ ਜਰਸੀਆਂ। ਇੱਕ ਨੰਬਰ ਤਿਆਰ ਹੀ ਹੈ, 2 ਨੰਬਰ ਕੱਚੀ ਹੈ 10 ਦਿਨਾਂ ਦੀ। ਲੇਵਾ ਪੂਰਾ ਸੋਹਣਾ ਵੱਡਾ ਤਿਆਰ ਕਰੂ, ਕੱਲੀ ਦਿਨ ਜ਼ਰੂਰ ਲੈਂਦੀ ਆ। ਪੰਜਾਬ ਵਾਲੀਆਂ ਦੋ ਟੌਪ ਦੀਆਂ ਜਰਸੀਆਂ, ਜੇ ਕਿਸੇ ਨੇ ਤਿਆਰ ਲੈਣੀ, ਇੱਕ ਨੰਬਰ ਤਿਆਰ ਹੀ ਹੋ ਸਕਦਾ ਕੱਲ ਨੂੰ ਸੂਪੇ, ਹੋ ਸਕਦਾ ਪਰਸੋਂ ਸੂਪੇ। 3 ਨੰਬਰ ਦਾ ਲਾਲੇ ਕਿੰਨਵਾਂ ਸੂਆ?
ਇਹ ਪਲੂਣੀ ਸੂੰਦੀ ਆ ਬਾਈ।
ਕਿੰਨੇ ਕੁ ਦਿਨ ਲੈ ਜੂ?
ਦੇਣੇ ਲੈ ਜੂ 5-7 ਹਜੇ ਭਲਾ ਪਾਉਣੀਆਂ ਸ਼ੁਰੂ ਹੋਈਆਂ ਆਵੇ।
ਠੀਕ ਹੈ,
ਰਾਤ ਹੀ ਪਾਈ ਆ ਭਲ, ਪਹਿਲਾਂ ਪੱਧਰ ਸੀ ਆਪਣੇ ਕੋਲ, ਪੱਧਰ ਦੀ ਵੀ ਹੈਗੀ ਆ ਵੀਡੀਓ ਜਦੋਂ ਕੱਲ ਲਿਆਂਦੀ ਆ।
ਠੀਕ ਹੈ ਦੋਸਤੋ,
ਹਾਂ, ਤੇ ਆਹ ਭਾਈ ਸੀਗੀ, ਮੈਂ ਤਾਂ ਬਾਹਰ ਹੀ ਭਾਈ ਸੀ, ਬੈਠੀ ਨਹੀਂ ਉਸ ਪਾਸੇ, ਤੇ ਬਹਿ ਜਾਂਦੀ ਤਾਂ ਪੱਧਰ ਹੋ ਜਾਣਾ ਸੀ ਜਮਾਂ।
ਠੀਕ ਹੈ ਦੋਸਤੋ। ਬਾਈ ਕਹਿੰਦਾ ਰਾਤ ਹੀ ਲਿਆਂਦੀ ਹੈ, ਕੱਲ ਦੀ ਜਦੋਂ ਘਰੇ ਆਈ ਉਦੋਂ ਦੀ ਵੀਡੀਓ ਹੈਗੀ ਆ। ਲੇਵਾ ਜਮਾਂ ਸਾਫ ਸੀ, ਰਾਤ ਹੀ ਬਾਈ ਕਹਿੰਦਾ ਭਲਾਂ ਪਾਈਆਂ।
ਪੱਧਰ ਸੀ ਜਮਾਂ ਆਪਣੇ ਕੋਲ ਹੈਗੀ ਆ।
4-5 ਦਿਨ, 5-6 ਦਿਨ ਬਾਈ ਦੱਸਦਾ ਲੈ ਜੂ। ਦੁੱਧ ਕਿੰਨਾ ਕੱਢ ਜੂ ਲਾਲੇ?
ਦੁੱਧ ਯਾਰ ਪਲੂਣ ਜਿਹੜੇ ਬੰਦੇ ਕੋਲੋਂ ਲਿਆਂਦੀ ਆ ਆਪਾਂ ਬੜਾ, ਉਹਦੇ ਨਾਲ 20-20 ਕਿਲੋ ਚੋਇਆ ਵਾ।
ਠੀਕ ਹੈ
ਹਾਂ, ਇਹ ਵੀ ਇੰਨਾ ਗਾਰੰਟੀ 20 ਵਾਲਾ, 20 ਦਾ ਆਰਾਮ ਨਾਲ ਪਾ ਦੂਗੀ, 20 19 20 ਇੰਨਾ ਪਾ ਦੂ ਆਰਾਮ ਨਾਲ।
ਦੋਸਤੋ, ਬਾਈ ਕਹਿੰਦਾ ਜਿਹੜੇ ਵੀਰ ਤੋਂ ਲਈ ਹੈ ਉਹਦੀਆਂ ਵਹਿੜਾਂ ਦੁੱਧ ਤੇ ਲਾਈਆਂ, ਸਾਰੀਆਂ ਵਹਿੜਾਂ 20-20 ਕਿਲੋ ਦੁੱਧ ਵਾਲੀਆਂ ਉਹਦੇ ਕੋਲੇ। ਤੇ ਬਾਈ ਕਹਿੰਦਾ
ਆਪਾਂ ਲੈ ਕੇ ਵੀ ਆਏ, 6ਵੀਂ 7ਵੀਂ ਵੈੜ ਆ ਗਈ ਉਹਦੇ ਕੋਲੋਂ ਇਹ।
ਠੀਕ ਹੈ,
ਹਾਂ, ਤੇ ਕੋਈ ਲਾਂਭੇ ਵਾਲਾ ਕੰਮ ਨਹੀਂ, ਯਾਨੀ ਕਿ ਪਲੂਣਾ ਵਹਿੜਾਂ ਉਹਦੀਆਂ 18 20 18 20 ਇੰਨਾ ਕੱਢਦੀਆਂ ਆਰਾਮ ਨਾਲ।
ਸਹੀ ਹੈ। ਬਾਈ ਕਹਿੰਦਾ ਲਾਂਭੇ ਵਾਲੀ ਗੱਲ ਨਹੀਂ, 7 ਵਹਿੜਾਂ ਵੀਰ ਕਹਿੰਦਾ ਮੇਰੇ ਕੋਲੇ ਹੁਣ ਤੱਕ ਆ ਗਈਆਂ ਉਹ ਘਰੋਂ।
ਕੋਈ ਲਾਂਭਾ ਨਹੀਂ ਆਇਆ ਹਜੇ ਤੱਕ। ਬਾਕੀ ਐਡੀ ਵੈੜ ਜੇ 18-20 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਸੀ ਰਾਠੀ ਨੇ ਥੋੜੀ ਦੇਣਾ। ਫੁੱਲ ਵੱਡਾ ਕੱਦ ਹੈ, ਸੋਹਣੇ ਮੂੰਹ ਮੱਥੇ ਦੀ ਹੈ, ਹਜੇ 5-4 ਦਿਨ ਲੈ ਜੂ ਇਹ ਵੀ। ਥਣ ਸੋਹਣੇ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਹੈ। ਦੋਸਤੋ, ਰਾਤ ਹੀ ਵੀਰ ਕਹਿੰਦਾ ਭਾਲਾਂ ਕੀਤੀਆਂ, ਕੱਲ ਦੀ ਵੀਡੀਓ ਹੈਗੀ ਉਹਦੇ 'ਚ।
ਬਾਈ ਇਹਨੇ ਬਾਨਾ ਭਲਾਂ ਦੇ ਨਾਲ ਹੀ ਆ ਪਲੂਣ ਬੱਚੀਆਂ ਤੇ ਜਿੰਨੀਆਂ ਪਾ ਕੇ ਭਲਾ ਉਨੀ ਫਿੱਟ ਲੈ, ਕੋਈ ਲੱਤ ਛਾੜ ਵਾਲਾ ਕੰਮ ਹੈ ਨਹੀਂ, ਜਿੱਧਰ ਦੀ ਮਰਜ਼ੀ ਬੈਠੀ ਆ ਲੈ।
ਹਾਂ, ਸੀਲ ਸਾਊ ਫੁੱਲ ਹੈ, ਕੋਈ ਲੱਤ ਛਾੜ ਵਾਲਾ ਬਾਈ ਕਹਿੰਦਾ ਕੰਮ ਨਹੀਂਗਾ, ਫੁੱਲ ਸੀਲ ਸਾਊ ਹੈ। ਬਾਕੀ ਪਹਿਲਣ ਵੱਛੀ ਆ, ਲੇਵਾ ਤਿਆਰ ਕਰੂ ਬਹੁਤ, ਵਲਟ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ, ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਦੁੱਧ 18-20 ਖੁੱਲਾ ਪਿਆ ਦੇਣਾ ਕਰਮਾਂ ਨੇ। ਬਾਕੀ ਐਡੀ ਵੈੜ ਜੇ ਦੁੱਧ ਨਹੀਂ ਦਿੰਦੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਹੋਰ ਦੇਸੀ ਰਾਠੀ ਨੇ ਥੋੜੀ ਦੁੱਧ ਦੇਣਾ ਜੇ ਇਹ ਨਾ ਦੇਊਗੀ ਤਾਂ। ਮੁੱਲ ਜਾਇਜ਼ ਆ ਲਾਲੇ ਦਾ।
ਇਹਦਾ 65,000 ਰੁਪਇਆ ਮਾਣ ਤਾਣ ਕਰ ਦਿਆਂਗੇ, 65 ਚੋਂ ਤਿਆਰ ਹੋਈ ਤਾਂ ਆਪਾਂ 75 ਦੀ ਦੇਵਾਂਗੇ, ਪਰ ਅੱਜ 65 ਦੀ ਦੇ ਦਾਂਗੇ, 65 ਚੋਂ ਮਾਣ ਤਾਣ ਕਰ ਦਿਆਂਗੇ।
ਦੋਸਤੋ, ਬਾਈ ਕਹਿੰਦਾ ਅੱਜ ਦਾ ਮੁੱਲ ਆ 65,000, ਤਿਆਰ ਹੋਈ ਬਾਈ ਕਹਿੰਦਾ ਆਪਾਂ ਵੀ 75,000 ਦੀ ਦੇਵਾਂਗੇ। ਫੁੱਲ ਵੱਡੇ ਕੱਦ ਕਾਠ ਵਾਲੀ ਡੱਬੀ ਵੱਛੀ ਪ੍ਰਿੰਟ ਵਾਲੀ, ਜਿਹਦੇ ਪਸੰਦ ਆਊਗੀ ਅਗਲਾ ਬੇਫਿਕਰ ਹੋ ਕੇ ਆ ਜੇ। ਸੋਹਣੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਪੂਰੇ ਵੱਡੇ ਕੱਦ ਕਾਠ ਵਾਲੀ ਪਹਿਲਾ ਸੂਆ ਨਵਾਂ ਹਾਣ ਪਲੂਣ ਵੱਛੀ, 18-20 ਦੁੱਧ ਪਿਆ ਜੂ। ਲਾਸਟ ਤੇ ਆ ਜੀ ਲਾਲੇ।
ਇਹ ਬਾਈ ਉਹਨਾਂ ਨੇ ਤਾਂ ਦੂਜਾ ਹੀ ਦੱਸਿਆ ਸੀਗਾ, ਮੈਂ ਦੱਸਿਆ ਜਿਹੜੀ ਆਪਣੇ ਉਹ ਘਰ ਕੋਲੇ ਲਈ ਆ, ਇੱਕ ਇਹ ਤੇ ਇੱਕ ਇਹ।
ਠੀਕ ਹੈ,
ਉਹਨਾਂ ਨੇ ਤਾਂ ਦੂਜਾ ਦੱਸਿਆ ਸੀ, ਆਪਾਂ ਤੀਜਾ ਮੰਨ ਕੇ ਲਈ ਆ।
ਸਹੀ ਆ।
ਹਾਂ, ਉਹ ਠੰਡੀ ਠੰਡੀ ਬਹੁਤ ਆ, ਇਹਦਾ ਕੋਈ ਐ ਨਹੀਂਗਾ ਲੱਤ ਛਾੜ ਵਾਲਾ ਕੰਮ ਲੈ, ਜਿੱਧਰ ਦੀ ਮਰਜ਼ੀ ਬੈਠੀ ਆ ਲੈ।
ਸੀਲ ਸਾਊ ਫੁੱਲ ਹੈ। ਦਿਨ ਕਿੰਨੇ ਕੁ ਲੈ ਜੂ,
ਦੇਣੇ ਦੋ ਤਿੰਨ ਹੀ ਲਊਗੀ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਯਾਰ 16 ਕਿਲੋ ਦੱਸਦੇ ਕਹਿੰਦੇ ਆਪਣਾ ਚੋਇਆ ਵਾ, ਦੁੱਧ 16-17 ਕਿਲੋ ਦੇ ਦੂਗੀ ਆਰਾਮ ਨਾਲ, ਦੁੱਧ ਤਾਂ ਵੱਧ ਪਾਊ, ਆਪਾਂ 16-17 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ,
ਇੰਨੇ ਲੇਵੇ ਵਾਲੇ ਨੂੰ ਕੋਈ ਬਾਹਲਾ ਨਹੀਂ, 18-19 ਕਿਲੋ, ਪਰ 16-17 ਕਹਿ ਕੇ ਦੇਵਾਂਗੇ ਆਪਾਂ।
ਠੀਕ ਹੈ। 1 ਨੰਬਰ ਤੇ 4 ਨੰਬਰ, ਇਹ ਦੋਵੇਂ ਵਹਿੜਾਂ ਬਾਈ ਕਹਿੰਦਾ ਆਪਦੇ ਗਵਾਂਢ ਚੋਂ ਲਈਆਂ, 1 ਨੰਬਰ ਜਰਸੀ ਤੇ 4 ਨੰਬਰ ਵਹਿੜ। ਉਹ ਬਾਹਰ ਨੂੰ ਉੱਠ ਕੇ ਵੀਰ ਕਹਿੰਦਾ ਜੋੜਾ ਸੀ, ਜੋੜਾ ਆਪਾਂ ਲੈ ਲਿਆ। ਜਿਨ੍ਹਾਂ ਤੋਂ ਲਈ ਉਹ ਉਹਨਾਂ ਨੇ ਤਾਂ ਦੂਜਾ ਸੂਆ ਕਹਿ ਕੇ ਦਿੱਤੀ ਆ, ਪਰ ਬਾਈ ਕਹਿੰਦਾ ਆਪਾਂ ਤੀਜਾ ਸੂਆ ਮੰਨ ਕੇ ਲਈ ਆ। HF ਵਹਿੜਾਂ ਨਾਲੋਂ ਵੱਡਾ ਹਵਾਨਾ ਤਿਆਰ ਕੀਤਾ।
ਠੰਡੀ ਆ, ਕੋਈ ਐ ਨਹੀਂ ਕਿੱਥੇ ਮਰਜ਼ੀ ਬੈਠੀ ਆ ਲੈ, ਰੱਸਾ ਸੜਦੇ ਉੱਤੇ ਲੈ।
ਸੀਲ ਸਾਊ ਫੁੱਲ ਹੈ, ਹਵਾਨੇ ਦਾ ਮੁੱਢ ਉੱਪਰੋਂ ਫੁੱਟ ਵਾਂਗੂ ਚੌੜਾ ਸਟਾਰਟ ਹੁੰਦਾ, ਥਣ ਚਾਰ ਹੀ ਹੱਥ ਦੀ ਚਵਾਈ ਵਾਲੇ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਦੁੱਧ ਤਾਂ ਵੀਰ ਕਹਿੰਦਾ 18-19 ਕਿਲੋ ਪਿਆ ਜੂ, ਵਹਿੜ ਵੱਡੀ ਹੈ, ਵਜਨ ਵਾਲੀ ਹੈ, ਬਾਕੀ ਭਾਂਡਾ ਸੋਹਣਾ ਵੱਡਾ। ਪਰ ਬਾਈ ਕਹਿੰਦਾ ਤੁਸੀਂ 16-17 ਕਿਲੋ ਮੰਨ ਕੇ ਸੌਦਾ ਕਰ ਲਿਓ, ਦੁੱਧ 18-19 ਕਿਲੋ ਹੀ ਪਿਆਊਗੀ। ਉਹ ਕਹਿੰਦੇ 16-17 ਕਿਲੋ ਖੁੱਲਾ ਦੁੱਧ ਪਿਛਲੇ ਸੂਏ ਦੇ ਥੱਲੋਂ ਅਸੀਂ ਚੋਇਆ। ਬਾਕੀ ਹਵਾਨੇ ਦੀ ਤਿਆਰੀ ਦੱਸਦੀ ਹੈ, ਮਾੜੀ ਵਹਿੜ ਨਾਲੋਂ ਵੱਡਾ ਦਾ ਹਵਾਨਾ ਕਰਮ ਵਾਲੀ ਹੋਣੀ ਤਿਆਰ ਕਰੀ ਫਿਰਦੀ ਹੈ। ਬਾਕੀ ਹਜੇ ਸਾਈਡਾਂ 'ਚ ਵਾਲ ਢਿੱਲ ਬਾਕੀ ਆ, 2 ਕੁ ਦਿਨ ਬਾਈ ਦੱਸਦਾ ਲੈ ਜਾਊਗੀ। ਸਾਰੀ ਵਾਲ ਢਿੱਲ ਕੱਢ ਕੇ ਸੂ, ਸੀਲ ਸਾਊ ਫੁੱਲ ਆ, ਭਾਵੇਂ ਹੱਥੀਂ ਚਵਾਈ ਕਰ ਲਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ, ਮੱਝ ਵਰਗਾ ਦੁੱਧ ਹੋਊ ਚਿੱਟਾ।
ਵਜਨ ਵੁਜਨ ਬਹੁਤ ਹੈ, ਕੱਦ ਵੱਡਾ ਹੀ ਹੈ, 18-19 ਕਿਲੋ ਦੁੱਧ ਪਿਆ ਜੀ। ਮੁੱਲ ਲਾਲੇ ਜਾਇਜ਼ ਆ।
ਮੁੱਲ ਇਹਦਾ 55 ਕਰ ਲਾਂਗੇ, 52,000 ਦੀ ਵੈੜ ਦੇਵਾਂਗੇ, ਮਾਣ ਤਾਨ ਕਰ ਦਿਆਂਗੇ ਵਿੱਚ 52 ਚ।
ਮੁੱਲ 55,000, 52,000 ਦੀ ਵੱਛੀ ਵੀਰ ਕਹਿੰਦਾ ਦੇਊਂਗਾ। ਰਬੜ ਵਾਂਗੂ ਹਵਾਨਾ ਵੱਧ ਆ। ਅੱਜ ਦੀ ਵੀਡੀਓ ਦੇ ਵਿੱਚ ਲਾਲੇ ਬਾਈ ਦੀਆਂ ਚਾਰ ਵਹਿੜਾਂ, ਚਾਰੇ ਫੁੱਲ ਵੱਡੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ। ਇੱਕ ਨੰਬਰ ਤੇ ਲਾਸਟ 4 ਨੰਬਰ ਆਪਦੇ ਪਿੰਡੋਂ ਹੀ ਬਾਈ ਕਹਿੰਦਾ ਜੋੜਾ ਲਿਆ ਮੈਂ, ਉਹ ਬੰਦੇ ਬਾਹਰ ਉੱਠ ਗਏ ਆ, ਦੋਵੇਂ ਵਹਿੜਾਂ ਉਹਨਾਂ ਤੋਂ ਲਈਆਂ, ਗਵਾਂਢ 'ਚ ਹੀ ਘਰ ਆ। ਅਗਾੜੀ 'ਚ ਇਹਦੇ ਵੀ ਦੁੱਧ ਚੰਗਾ ਹੋਊ, ਫੁੱਟ ਵਾਂਗੂ ਹਵਾਨਾ ਇਹਦਾ, ਮੂਹਰਲੇ ਥਣ ਤੋਂ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। 52,000 ਦੀ ਦੇਵਾਂਗੇ 4 ਨੰਬਰ, ਮੁੱਲ ਭਾਵੇਂ 55 57 ਜਿੰਨਾ ਮਰਜ਼ੀ ਕਰਾ ਲਓ, 52,000 ਚੋਂ ਬਾਈ ਕਹਿੰਦਾ ਮਾਣ ਕਰ ਦੂੰਗਾ। ਦੁੱਧ 18-19 ਕਿਲੋ ਪਿਆ ਜੂ, ਬਿਲਕੁਲ ਸਸਤੇ ਮੁੱਲ ਦੀਆਂ ਇਹ ਚਾਰ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।